ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kaur Deep designer ਤੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਕੁੜਤੇ ਪਜਾਮੇ ਦੀ। ਸੋ ਕੁੜਤੇ ਪਜਾਮੇ ਦੀ ਕਟਿੰਗ ਦੱਸਾਂਗੇ ਤੁਹਾਨੂੰ। ਇਹ ਵੀਡੀਓ ਜਿਹੜੀ ਆਪਣੀ ਕਈ ਭਾਗਾਂ 'ਚ ਆਊਗੀ ਜੀ। ਆਪਾਂ ਇਹਦੇ ਦੋ ਤਿੰਨ ਭਾਗਾਂ 'ਚ ਆਪਾਂ ਇਹ ਵੀਡੀਓ ਦਵਾਂਗੇ ਤੁਹਾਨੂੰ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਫਿਰ ਇੰਨੀ ਲੰਬੀ ਵੀਡੀਓ ਜਿਹੜੀ ਨਾ ਕੋਈ ਦੇਖਦਾ ਹੈਗਾ ਤੇ ਨਾ ਹੀ ਇਹ ਅਪਲੋਡ ਕਰਨ 'ਚ ਵੀ ਪ੍ਰੋਬਲਮ ਆਉਂਦੀ ਹੈ, ਮਤਲਬ ਫੋਨ ਦੀ ਸਪੇਸ ਫੁੱਲ ਹੋ ਜਾਂਦੀ ਹੈ। ਦੇਖੋ, ਇਸ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਇਹਦੀ ਲੰਬਾਈ ਲੈਣੀ ਹੈਗੀ, ਬਿਲਕੁਲ ਕਾਲਰ ਦੇ ਕੋਲੋਂ ਜਿੱਥੇ ਆਪਣੀ ਤੀਰੇ ਵਾਲੀ ਸਿਉਣ ਹੁੰਦੀ ਆ, ਉੱਥੋਂ ਆਪਾਂ ਇਹਦੀ ਲੰਬਾਈ ਲੈਣੀ ਆ। ਇਹਦਾ ਮੈਜਰਮੈਂਟ ਆਪਾਂ ਤੁਹਾਨੂੰ ਦੱਸ ਰਹੇ ਹਾਂ ਸਿਉਂਤੇ ਹੋਏ ਕੁੜਤੇ ਦਾ ਲੈਣ ਦਾ ਕਿਸ ਤਰ੍ਹਾਂ ਲੈਣਾ। ਉਸ ਤੋਂ ਬਾਅਦ ਦੇਖੋ, ਇਹ plate wala kurta ਪਜਾਮਾ ਸਿਉਂ ਰਹੇ ਹਾਂ ਆਪਾਂ ਪੁਰਾਣੇ ਰਿਵਾਜ ਦਾ, ਜਿਵੇਂ ਪਹਿਲਾਂ ਪਲੇਟ ਪਾ ਕੇ ਸਿਉਂਦੇ ਸੀ। ਸੋ ਉਸ ਤੋਂ ਬਾਅਦ ਆਪਾਂ ਇਹਦੇ ਘੇਰੇ ਦਾ ਨਾਪ ਲਵਾਂਗੇ। ਜਿੰਨਾ ਵੀ ਆਪਣਾ ਘੇਰਾ ਤਿਆਰ ਆ ਰਿਹਾ, ਉਹਦੇ ਵਿੱਚ ਆਪਾਂ 1 ਇੰਚ ਪਲੱਸ ਕਰਦੇ ਹੁੰਦੇ ਹਾਂ। ਸੋ ਪਲੇਟ ਵਾਲੇ 'ਚ ਦੇਖੋ ਘੇਰੇ ਦਾ ਹੀ ਜ਼ਿਆਦਾ ਮੇਜਰਮੈਂਟ ਲਿੱਤਾ ਜਾਂਦਾ, ਕਿਉਂਕਿ ਉੱਪਰੋਂ ਇਹਦੀ ਫਿਟਿੰਗ ਵਗੈਰਾ ਨਹੀਂ ਹੁੰਦੀ, ਇਹ ਸਿੱਧਾ ਹੀ ਹੁੰਦਾ ਜੀ। ਉਸ ਤੋਂ ਬਾਅਦ ਆਪਾਂ ਤੀਰੇ ਦਾ ਮੇਜਰਮੈਂਟ ਲਵਾਂਗੇ। ਤੀਰਾ ਨਾਪਣਾ ਆਪਾਂ ਨੇ ਇੱਥੋਂ, ਬਿਲਕੁਲ ਸਿੱਧੀ ਸਿਉਣ ਹੁੰਦੀ ਹੈ ਜਿਹੜੀ ਤੀਰੇ ਦੀ ਹੇਠ ਵਾਲੀ, ਇੱਥੋਂ ਲਵਾਂਗੇ ਆਪਾਂ, ਮੋਢੇ ਤੋਂ ਨਹੀਂ ਨਾਪਣਾ ਹੈਗਾ ਉੱਪਰੋਂ। ਇੱਥੋਂ ਇਹ 16.5 ਆ ਰਿਹਾ ਦੇਖੋ, ਇਹਦੇ ਵਿੱਚ ਵੀ ਆਪਾਂ 1 ਇੰਚ ਪਲੱਸ ਸਿਉਣਾ ਦਾ ਲਵਾਂਗੇ। ਹੁਣ ਆਪਾਂ ਜਿਹੜੇ ਆਪਾਂ ਦੂਜੇ ਸਿੰਪਲ ਕੁੜਤੇ ਪਜਾਮੇ ਸਿਉਂਦੇ ਹਾਂ ਬਿਨਾਂ ਪਲੇਟ ਤੋਂ, ਉਹਨਾਂ ਦਾ ਆਪਾਂ ਦੇਖੋ ਇੱਥੋਂ ਚੈਸਟ ਮਿਣਨੀ ਹੁੰਦੀ ਹੈ, ਬਟਨ ਲਾ ਕੇ ਮਿਣਨੀ ਹੈ ਇਹ, ਆਪਾਂ ਬਟਨ ਖੋਲ ਕੇ ਨਹੀਂ ਮਿਣਨੀ ਹੈਗੀ। ਮੋਢਾ ਦੇਖਾਂਗੇ, ਮੋਢਾ ਜਿਹੜਾ ਜੈਂਟਸ ਦਾ ਹੁੰਦਾ ਜ਼ਿਆਦਾਤਰ ਆਪਾਂ 10 ਇੰਚ ਤੇ ਹੀ ਇਹਦੀ ਜਿਹੜੀ ਕਟਿੰਗ ਹੁੰਦੀ ਹੈਗੀ, 10 ਇੰਚ ਤਿਆਰ ਹੁੰਦਾ ਮਤਲਬ। ਉਸ ਤੋਂ ਬਾਅਦ ਬਾਂਹ ਦੀ ਆਪਾਂ ਲੰਬਾਈ ਲਵਾਂਗੇ। ਬਾਂਹ ਆਪਾਂ ਇੱਥੋਂ ਮੋਢੇ ਵਾਲੀ ਸਿਉਣ ਤੋਂ ਲੈ ਕੇ ਵਿੱਚ ਹੀ ਇਹਦਾ ਕਫ ਮਿਣਾਂਗੇ ਆਪਾਂ, ਧੁਰ ਤੱਕ ਜਿੰਨੀ ਬਾਂਹ ਦੀ ਲੰਬਾਈ ਆ ਰਹੀ ਹੈ ਉਨੀ ਮਿਣਾਂਗੇ। ਕਟਾਈ ਵੇਲੇ ਆਪਾਂ 1 ਇੰਚ ਮਾਈਨਸ ਕਰਕੇ ਕੱਟਾਂਗੇ ਉਹਨੂੰ। ਹੁਣ ਇਹ 24 ਇੰਚ ਤਿਆਰ ਆ। ਜ਼ਿਆਦਾਤਰ ਬਾਹਾਂ ਦੀ ਲੰਬਾਈ ਹੈ ਜਿਹੜੀ 24 ਇੰਚ ਹੀ ਹੁੰਦੀ ਹੈ ਜੈਂਟਸ ਦੇ ਕੁੜਤੇ ਪਜਾਮੇ ਦੀ, ਤੇ ਜੇ ਆਪਾਂ ਬੱਚੇ ਦਾ ਬਣਾਉਂਦੇ ਹਾਂ ਉਹ ਘੱਟ ਵੱਧ ਜਾਂਦੀ ਹੈਗੀ। ਫਿਰ ਆਪਾਂ ਇਹਦੇ ਕਫ ਮਿਣਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਨੇ 5 ਮੀਟਰ ਕੱਪੜਾ ਲਿਆ ਗਿਆ ਜੀ। ਇਹਨੇ ਆਪਾਂ ਪਹਿਲਾਂ ਆਪਾਂ ਪੁੱਠਾ ਪਾਸਾ ਦੇਖ ਕੇ ਸਾਰੇ ਤੇ ਨਿਸ਼ਾਨ ਲਾ ਲਾਂਗੇ, ਕਿਉਂਕਿ ਫਿਰ ਬਾਅਦ 'ਚ ਆਪਾਂ ਨੂੰ ਸਟਿਚ ਕਰਨ ਵੇਲੇ ਇਹ ਸੌਖਾ ਰਹਿੰਦਾ ਹੈਗਾ। ਪਲੇਨ ਕੱਪੜੇ 'ਚ ਜ਼ਿਆਦਾ ਪੁੱਠ ਸਿੱਧਾ ਪਤਾ ਨਹੀਂ ਲੱਗਦਾ, ਇਸ ਲਈ ਆਪਾਂ ਪੁੱਠੇ ਪਾਸੇ ਜਿਹੜੇ ਇਹਦੇ ਨਿਸ਼ਾਨ ਸਾਰੇ ਤੇ ਲਾ ਲਏ ਨੇ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਦੇਖੋ ਆਪਾਂ ਇਹਦੀ ਲੰਬਾਈ ਲਾਉਣੀ ਹੈ। ਜਿਹੜੇ ਆਪਾਂ ਕੁੜਤੇ ਦਾ ਮੇਜਰਮੈਂਟ ਲਿਆ ਉਹਦੀ ਲੰਬਾਈ ਹੈਗੀ ਸੀ 36 ਇੰਚ ਤਿਆਰ। ਸੋ ਆਪਾਂ ਇੱਥੇ 36 ਇੰਚ ਦੀ ਹੀ ਲੰਬਾਈ ਲਾਹਾਂਗੇ, ਕਿਉਂਕਿ ਆਪਣਾ ਇਹ ਕੱਪੜਾ ਜਿਹੜਾ ਦੇਖੋ ਇਕੱਠਾ ਹੀ ਫੋਲਡ ਕਰਿਆ ਹੋਇਆ ਦੋਨੇ ਪੀਸ। 36 ਇੰਚ ਆਪਾਂ ਨੇ ਲਾ ਲੈਣਾ ਇਹ।
ਹੁਣ ਆਪਾਂ ਇਹਦਾ ਜਿੰਨਾ ਘੇਰਾ ਮਿਣਿਆਗਾ ਓਨਾ ਕੱਪੜਾ ਲਾਹਾਂਗੇ। ਦੇਖੋ, ਘੇਰਾ ਆਪਾਂ ਇਹਦਾ 22.5 ਪੌਣੇ 23 ਇੰਚ ਮਿਣਿਆ ਸੀ, ਆਪਾਂ 24 ਇੰਚ ਤੇ ਇਹਦੀ ਕਟਾਈ ਕਰਾਂਗੇ। ਉਸ ਤੋਂ ਬਾਅਦ ਜਿਵੇਂ ਆਪਾਂ ਲੇਡੀਜ਼ ਸੂਟ ਦੀਆਂ ਕਾਟਾਂ ਪਾਉਂਦੇ ਹਾਂ, ਉਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਕੱਪੜੇ ਨੂੰ। ਦੇਖੋ, ਇਸ ਤਰ੍ਹਾਂ ਕੰਨੀਆਂ ਮਿਲਾ ਕੇ ਦੋਨੇ ਪਾਸੋਂ ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਵਸਾ ਲਾਂਗੇ ਦੋਨੇ ਪੀਸਾਂ ਨੂੰ। ਇਹ ਆਪਾਂ ਨੇ ਪੀਸ ਅਲੱਗ-ਅਲੱਗ ਨਹੀਂ ਕਰੇ ਜੀ, ਹਜੇ ਇਕੱਠਾ ਹੀ ਕੱਪੜਾ ਆਪਣਾ ਇਹ। ਦੇਖੋ, ਇਸ ਤਰ੍ਹਾਂ ਆਪਾਂ ਨੇ ਫੋਲਡ ਕਰਕੇ ਵਿਛਾ ਲਿਆ। ਇਧਰੋਂ ਆਪਣਾ ਕੱਪੜਾ ਬੰਦ ਹੈਗਾ, ਇੱਧਰਲੀ ਸਾਈਡ ਆਪਣੀ ਉੱਪਰਲੀ ਸਾਈਡ ਖੁੱਲੀ ਹੈਗੀ। ਇਹ ਆਪਾਂ ਨੇ ਦੇਖੋ 1.25 ਇੰਚ ਜਿਹੜਾ ਫਰੰਟ ਵਾਲਾ ਪੱਲਾ ਹੈਗਾ ਉਹ ਵਧਾ ਲਿਆ ਤੇ ਪਿਛਲਾ ਪੱਲਾ ਆਪਾਂ ਨੇ 1.25 ਇੰਚ ਘਟਾ ਲਿਆ। ਇਹ ਇੱਥੇ ਜ਼ਰੂਰੀ ਹੁੰਦਾ ਗਾ ਦੇਖਣਾ, ਕਿਉਂਕਿ ਜਿਹੜਾ ਆਪਣਾ ਮੂਹਰਲਾ ਪੱਲਾ ਹੁੰਦਾ ਕੁੜਤੇ ਦਾ, ਉਹ ਆਪਾਂ 1.25 ਇੰਚ ਵੱਧ ਕੱਟਦੇ ਹੁੰਦੇ ਹਾਂ ਪਿਛਲੇ ਪੱਲੇ ਦੇ ਨਾਲੋਂ। ਇੱਥੇ ਆਪਾਂ ਪੂਰੀ ਪੂਰੀ ਲੰਬਾਈ ਇਹਦੀ ਤਾਂ ਹੀ ਲੈਤੀ ਸੀ 36 ਇੰਚ, ਕਿਉਂਕਿ ਜਿਹੜਾ ਹੁਣ ਆਪਣਾ ਇਹ 1.25 ਇੰਚ ਪਲੱਸ ਹੋ ਗਿਆ ਮੂਹਰਲੇ ਪੱਲੇ 'ਚ, ਤੇ ਹੁਣ ਆਪਣਾ ਇਹ ਜਿਹੜਾ ਸਿਉਣਾ ਦਾ ਵਿੱਚ ਕੱਪੜਾ ਨਿਕਲਿਆ ਆ 1 ਇੰਚ ਆਪਣਾ, ਇਹ ਹੁਣ 37 ਇੰਚ ਹੋ ਗਿਆ ਇਹਦੀ ਲੰਬਾਈ ਮੂਹਰਲੇ ਪੱਲੇ ਦੀ, ਤੇ ਆਪਣਾ ਸਿਉਣਾ ਸੂਣਾ ਦਾ ਸਾਰਾ ਇਹਦੇ ਚੋਂ ਆ ਜਾਊਗਾ। ਇੱਥੇ ਆਪਾਂ 1.5 ਇੰਚ ਦੇਖੋ ਜਿਹੜੀ ਆਪਾਂ ਨੇ ਪਲੇਟ ਪਾਉਣੀ ਆ ਸੈਂਟਰ 'ਚ ਕੁੜਤੇ ਦੇ, ਉਹਦਾ ਆਪਾਂ ਨੇ 1.5 ਇੰਚ ਤੇ ਨਿਸ਼ਾਨ ਲਾ ਲਿਆ। ਇਹ ਆਪਾਂ ਅਲੱਗ ਮਿਣ ਕੇ 2 ਇੰਚ ਆ ਜਿਹੜਾ ਵੱਧ ਲੈਂਦੇ ਹੁੰਦੇ ਆ ਪਹਿਲਾਂ ਹੀ, 1.5, 2 ਜਾਂ ਕੋਈ ਸਵਾ ਵੀ ਰੱਖ ਲੈਂਦੇ ਨੇ, ਪਰ ਮੈਂ ਇੱਥੇ 1.5 ਇੰਚ ਰੱਖਿਆ ਹੈਗਾ ਵੱਧ। ਦੇਖੋ, ਜਿਹੜਾ ਪਿਛਲਾ ਪੱਲਾ ਇਹ 'ਚ 1.5 ਇੰਚ ਦੇ ਆਪਣੇ ਦੋ ਪਿੱਛੇ ਵੀ ਵਲ ਹੁੰਦੇ ਨੇ ਕੁੜਤੇ ਦੇ, ਉਹ ਬਣ ਜਾਣਗੇ, ਤੇ ਜਿਹੜੇ ਫਰੰਟ ਤੇ ਆਪਾਂ ਨੇ 1.5 ਇੰਚ ਰੱਖਿਆ ਹੈਗਾ, ਇਹਦੀ ਆਪਣੀ ਵਿਚਾਲੇ ਪੱਟੀ ਵਾਲੀ ਜਿਹੜੀ ਪਲੇਟ ਹੁੰਦੀ ਆ ਉਹ ਬਣ ਜੂਗੀ। ਹੁਣ ਆਪਾਂ ਇਹ 1.5 ਇੰਚ ਛੱਡ ਕੇ ਇਹਦੇ ਤੀਰੇ ਦਾ ਨਿਸ਼ਾਨ ਲਾਵਾਂਗੇ। ਇੱਥੇ ਦੇਖੋ, ਇਹਨਾਂ ਦਾ 16.5 ਇੰਚ ਤੀਰਾ ਤਿਆਰ ਸੀ ਤੇ ਆਪਾਂ ਇੱਥੇ 8.75 ਤੇ ਮੈਂ ਨਿਸ਼ਾਨ ਲਾਇਆ। ਇੱਧਰ ਨੂੰ ਮੋਢੇ ਦਾ ਨਿਸ਼ਾਨ ਆਪਾਂ 8 ਇੰਚ ਤੇ ਲਾਵਾਂਗੇ। ਇੱਥੋਂ ਦੇਖੋ 1.5 ਇੰਚ ਛੱਡ ਕੇ ਆਪਾਂ ਜਿਹੜੀ ਇਹਨਾਂ ਦੀ ਚੈਸਟ ਸੀ ਉਹਦਾ ਨਿਸ਼ਾਨ ਲਾਵਾਂਗੇ, ਤੇ ਅੱਧਾ ਇੰਚ ਆਪਣਾ ਇੱਥੋਂ ਸਿਉਣ 'ਚ ਰਹਿ ਜੂ, ਕਿਉਂਕਿ ਇਹਦੇ ਵਿੱਚ ਜ਼ਿਆਦਾ ਜਿਹੜਾ ਮਾਰਜਨ ਆਪਾਂ ਨਹੀਂ ਰੱਖਦੇ ਹੁੰਦੇ ਵਾਧੂ ਕੱਪੜਾ, ਇਹਦੇ ਵਿੱਚ ਸਿਰਫ ਆਪਾਂ ਸਿਉਣਾ ਦਾ ਅੱਧਾ ਅੱਧਾ ਇੰਚ ਹੀ ਰੱਖਦੇ ਹੁੰਦੇ ਹਾਂ। ਇੱਥੋਂ ਆਪਾਂ ਟੇਢੀ ਪਹਿਲਾਂ ਇੱਥੋਂ ਨਿਸ਼ਾਨੀ ਲਾ ਕੇ ਦੇਖੋ, ਹਲਕੀ ਜਿਹੀ ਗੁਲਾਈ ਆਪਾਂ ਦੇਣੀ ਹੈ ਇੱਥੇ, ਇਹ ਆਪਣੇ ਪਿਛਲੇ ਪੱਲੇ ਦੀ ਕਾਟ ਹੋ ਜੂਗੀ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਡੂੰਘੀ ਇੱਥੋਂ ਗੁਲਾਈ ਦੇਵਾਂਗੇ, ਇਹ ਆਪਣੀ ਮੂਹਰਲੇ ਪੱਲੇ ਦੀ ਮੋਢੇ ਦੀ ਕਾਟ ਹੋ ਜੂਗੀ।
ਦੇਖੋ, ਇੱਥੇ ਆਪਾਂ ਨੇ ਇਹ ਗੁਲਾਈ ਦਿੱਤੀ ਹੈਗੀ, ਇਹ ਆਪਣੇ ਮੂਹਰਲੇ ਪੱਲੇ ਦੀ ਗੁਲਾਈ ਹੋ ਗਈ। ਹੁਣ ਪਹਿਲਾਂ ਆਪਾਂ ਜਿਹੜੀ ਇਹਦੀ ਕਟਿੰਗ ਕਰਾਂਗੇ, ਉਹ ਪਿਛਲੇ ਪੱਲੇ ਵਾਲੀ ਕਰਾਂਗੇ। ਇੱਥੋਂ ਆਪਾਂ ਦੇਖੋ, ਇਹ ਵੀ ਮੈਂ ਦੱਸਣਾ ਭੁੱਲ ਗਈ ਸੀ, ਇੱਥੋਂ ਆਪਾਂ 1.25 ਇੰਚ ਡਾਊਨ ਦੇਣਾਗਾ। 3 ਇੰਚ ਆਪਾਂ ਗਲੇ ਦਾ ਛੱਡਤਾ, ਇੱਥੋਂ ਆਪਾਂ 1.25 ਇੰਚ ਤੇ ਨਿਸ਼ਾਨ ਲਾਵਾਂਗੇ। ਦੇਖੋ, ਇੰਨਾ ਇਹ ਆਪਾਂ ਇੰਨੀ ਢਾਲ ਦੇਣੀ ਆ ਮੋਢੇ ਦੀ। ਇਸ ਤਰ੍ਹਾਂ ਆਪਾਂ ਇਹਨੂੰ ਗਲੇ ਵਾਲੇ ਨਿਸ਼ਾਨ ਦੇ ਨਾਲ ਮਿਲਾ ਕੇ 1.25 ਇੰਚ ਤੇ ਇਹ ਨਿਸ਼ਾਨ ਲਾਇਆ ਆਪਾਂ ਨੇ। ਇੱਥੇ ਆਪਾਂ ਨੇ ਇੰਨੀ ਕਾਟ ਪਾਉਣੀ ਹੁੰਦੀ ਹੈਗੀ। ਸੋ ਪਹਿਲਾਂ ਆਪਾਂ ਇਹੀ ਜਿਹੜਾ ਮੋਢਾ ਡਾਊਨ ਕਰਾਂਗੇ ਇਹਦਾ, ਉਸ ਤੋਂ ਬਾਅਦ ਆਪਾਂ ਇਹਦੀ ਆਰਮ ਹੋਲ ਦੀ ਕਾਟ ਪਾਵਾਂਗੇ। ਪਹਿਲਾਂ ਪਿਛਲੇ ਪੱਲੇ ਵਾਲੀ ਕਾਟ ਪਊਗੀ ਤੇ ਫਿਰ ਆਪਾਂ ਦੇਖੋ ਉੱਪਰਲੇ ਦੋ ਪੱਲੇ ਚੱਕ ਕੇ ਇਹਦੀ ਫਰੰਟ ਵਾਲੀ ਕਾਟ ਪਾ ਦਾਂਗੇ। ਇਹ ਕਾਟ ਵੀ ਆਪਣੀ ਜਿਹੜੀ ਹੁੰਦੀ ਹੈ ਜ਼ਰੂਰੀ ਹੁੰਦੀ ਹੈ ਜੀ, ਨਹੀਂ ਫਿਰ ਇੱਥੇ ਜਿਹੜਾ ਇੱਕ ਵਲ ਜਿਹਾ ਪੈਣ ਲੱਗ ਜਾਂਦਾ ਹੈਗਾ, ਗੋਜਾ ਜਿਹਾ ਬਣ ਜਾਂਦਾ ਹੈਗਾ। ਸੋ ਇਹ ਗੁਲਾਈ ਵੀ ਦੇਣੀ ਜ਼ਰੂਰੀ ਹੁੰਦੀ ਆ। ਠੀਕ, ਉਸ ਤੋਂ ਬਾਅਦ ਆਪਾਂ ਇਹਦੇ ਘੇਰੇ ਦੀ ਗੁਲਾਈ ਪਾਵਾਂਗੇ। ਦੇਖੋ, ਇੱਥੇ ਆਪਣੇ ਇਹ ਦੋਨੇ ਪੱਲੇ ਨੇ ਜਿਹੜੇ ਇਕੱਠੇ ਹੀ ਨੇਗੇ। ਇੱਥੋਂ ਆਪਾਂ 3-3 ਇੰਚ ਤੇ ਇਹਦੀ ਗੁਲਾਈ ਪਾਵਾਂਗੇ। 3 ਇੰਚ ਆਪਾਂ ਇੱਧਰ ਨੂੰ ਲਵਾਂਗੇ ਉੱਪਰ ਨੂੰ, 3 ਇੰਚ ਤੇ ਆਪਾਂ ਇੱਧਰ ਨੂੰ ਨਿਸ਼ਾਨ ਲਾਵਾਂਗੇ। ਇੱਥੇ ਤੱਕ ਆਪਾਂ ਇਹਦੀ ਗੁਲਾਈ ਪਾਉਣੀ ਹੈ। ਇਹ ਬਿਲਕੁਲ ਸਹੀ ਪੈਂਦੀ ਹੈ ਗੁਲਾਈ ਇਸ ਤਰ੍ਹਾਂ ਜਦੋਂ ਆਪਾਂ ਪਾਉਂਦੇ ਹਾਂ ਘੇਰੇ ਦੀ। ਫੋਲਡ ਕਰਨ ਵੇਲੇ ਵੀ ਵਲ ਨਹੀਂ ਆਉਂਦਾ ਬਿਲਕੁਲ। ਸੋ ਦੇਖੋ, ਆਪਾਂ ਕੱਟਣ ਵੇਲੇ ਇੱਥੋਂ ਥੋੜ੍ਹਾ ਜਿਹਾ ਧਿਆਨ ਨਾਲ ਗੁਲਾਈ ਜਿਹੀ ਦੇ ਕੇ ਕੱਟ ਲਾਂਗੇ। ਲਓ ਜੀ, ਇਹ ਆਪਣੇ ਘੇਰੇ ਦੀ ਕਾਟ ਪੈ ਗਈ। ਹੁਣ ਆਪਾਂ ਇਹਨਾਂ ਦੋਨੋਂ ਪੱਲਿਆਂ ਨੂੰ ਅਲੱਗ-ਅਲੱਗ ਕਰ ਦਾਂਗੇ ਇੱਥੋਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਦੇਖੋ, ਹੁਣ ਆਪਾਂ ਨੇ ਫਰੰਟ ਵਾਲਾ ਪੱਲਾ ਇੱਕ ਸਾਈਡ ਤੇ ਕਰਤਾ ਤੇ ਹੁਣ ਆਪਾਂ ਪਿਛਲੇ ਪੱਲੇ ਦੇ ਦੇਖੋ ਉੱਪਰੋਂ ਜਿਹੜਾ ਤੀਰੇ ਕੋਲੋਂ ਇੱਥੇ ਆਪਾਂ ਇੱਕ ਕੱਟ ਲਾ ਦੇਣਾ, ਕਿਉਂਕਿ ਇੱਥੇ ਆਪਾਂ ਸੈਂਟਰ ਚੋਂ ਤੀਰਾ ਮਿਲਾ ਕੇ ਜੜਨਾ ਹੁੰਦਾ। ਉਸ ਤੋਂ ਬਾਅਦ ਇੱਕ ਕੱਟ ਆਪਾਂ 4 ਇੰਚ ਤੇ ਲਾਉਣਾ ਇਸ ਤਰ੍ਹਾਂ। ਇੱਥੇ ਆਪਣੇ ਦੋਏ ਪਿਛਲੇ ਵਲ ਪੈਣਗੇ, ਵਿਚਾਲੋਂ 8 ਇੰਚ ਦਾ ਗੈਪ ਰਹਿ ਜਾਊਗਾ। ਦੇਖੋ, ਇੱਕ ਕੱਟ ਆਪਾਂ ਨੇ 4 ਇੰਚ ਤੇ ਲਾਤਾ ਇਹ। ਸੋ ਹੁਣ ਰਹਿ ਗਈਆਂ ਆਪਣੀਆਂ ਪੱਟੀਆਂ ਜੜਨੀਆਂ, ਕੱਟਣੀਆਂ ਸੌਰੀ। ਤੇ ਕੱਟਣ ਵਾਸਤੇ ਦੇਖੋ, ਪੱਟੀ ਨੂੰ ਆਪਾਂ ਨੇ ਇਹ ਅੱਧਾ ਇੰਚ ਇੱਕ ਪਾਸੇ ਨੂੰ ਜਿਹੜਾ ਵਧਾ ਕੇ ਰੱਖਣਾ ਹੁੰਦਾ ਗਾ। ਇਹ ਜਿਹੜਾ ਕੱਪੜਾ ਵੱਧ ਕੇ ਜਾਂਦਾ ਆਪਣਾ, ਇਹ ਜੇਬ ਵਾਲੀ ਸਾਈਡ ਪੱਟੀ ਹੁੰਦੀ ਹੈ ਜਿਹੜੀ, ਉਹਦੇ ਵਿੱਚ ਐਡ ਹੁੰਦਾ ਹੁੰਦਾ ਇਹ। ਦੇਖੋ, ਇੱਥੋਂ ਆਪਾਂ 18 ਇੰਚ ਤੇ ਪੱਟੀ ਦੀ ਕਟਿੰਗ ਕਰਾਂਗੇ, ਕਿਉਂਕਿ ਜਿਹੜੇ ਪਲੇਟ ਵਾਲਾ ਆਪਣਾ ਕਮੀਜ਼ ਹੁੰਦਾ, ਇਹਦੀ ਪੱਟੀ ਥੋੜ੍ਹੀ ਜਿਹੀ ਲੰਬੀ ਲੱਗਦੀ ਹੈ। ਇੱਥੇ ਮੈਂ 18 ਇੰਚ ਤੇ ਨਿਸ਼ਾਨ ਲਾ ਲਿਆ। ਦੇਖੋ, ਹੁਣ ਆਪਾਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਂਦੇ ਹਾਂ। ਅੱਧਾ ਇੰਚ ਮੈਂ ਉਰਾਂ ਨੂੰ ਕਰਕੇ ਕੱਟ ਰਹੀ ਹਾਂ ਮੋਢੇ ਵਾਲੀ ਸਾਈਡ ਨੂੰ, ਪਰਲੀ ਸਾਈਡ ਆਪਣਾ ਅੱਧਾ ਇੰਚ ਕੱਪੜਾ ਰਹਿ ਗਿਆ ਇਹ 'ਚੋਂ। ਕੱਟਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ। ਇਸ ਤਰ੍ਹਾਂ ਆਪਾਂ ਇੱਥੇ ਤੱਕ ਇੱਕ ਕੱਟ ਇੱਧਰ ਨੂੰ ਲਾ ਦਾਂਗੇ, ਇੱਕ ਕੱਟ ਇੱਧਰ ਨੂੰ ਲਾ ਦਾਂਗੇ। ਹੁਣ ਦੇਖੋ, ਆਹ ਵਾਲਾ ਕੱਪੜਾ ਜਿਹੜਾ ਆਪਣਾ ਇੱਕ ਸਾਈਡ ਤੇ ਵੱਧ ਗਿਆ, ਇੰਨਾ ਉੱਪਰਲਾ ਪੱਲਾ ਛੋਟਾ ਰਹਿ ਗਿਆ ਤੇ ਹੇਠਾਂ ਵਾਲਾ ਪੱਲਾ ਵੱਧ ਗਿਆ। ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰਾਂਗੇ ਤਾਂ ਇਹ ਜਿਹੜਾ ਵਧਿਆ ਹੋਇਆ ਪਾਸਾ ਗਾ, ਇਹ ਆਪਣਾ ਜੇਬ ਵਾਲੀ ਸਾਈਡ ਆ ਜੂ। ਇਹ ਪੱਟੀ ਆਪਣੀ ਉੱਪਰਲੀ ਸਾਈਡ ਆਊਗੀ, ਜਾਣੀ ਕਿ ਇਹ ਕਾਜ ਪੱਟੀ ਆਪਣੀ। ਆਹ ਆਪਣੀ ਬਟਨ ਵਾਲੀ ਪੱਟੀ ਰਹਿ ਜੂਗੀ। ਇਹਨੂੰ ਆਪਾਂ ਅਲੱਗ ਤੋਂ ਲੀਰ ਲਾ ਕੇ ਫੋਲਡ ਕਰਦੇ ਹੁੰਦੇ ਹਾਂ ਤੇ ਕਾਜ ਪੱਟੀ ਨੂੰ ਆਪਾਂ ਇਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਲੇੜ ਕੇ ਇਸ ਤਰ੍ਹਾਂ ਇਹਦੇ ਉੱਪਰ ਫੋਲਡ ਕਰ ਲਾਂਗੇ। ਇਹ ਆਪਣੀ ਇਸ ਤਰ੍ਹਾਂ ਪਲੇਟ ਬਣ ਜੂਗੀ। ਠੀਕ ਹੈ ਜੀ, ਇਹ ਆਪਣੀ ਪੱਟੀਆਂ ਦੀ ਕਟਿੰਗ ਹੋ ਗਈ। ਇਹ ਤੁਸੀਂ ਨੇ ਜ਼ਰੂਰ ਧਿਆਨ ਦੇਣਾ ਜਦੋਂ ਪੱਟੀ ਕਟਿੰਗ ਕਰਨੀ ਹੈ ਵੀ ਆਪਣੀ ਜਿਹੜੀ ਵੱਧ ਪੱਟੀ ਆਪਾਂ ਕੱਟਦੇ ਹਾਂ, ਉਹ ਜੇਬ ਵਾਲੀ ਸਾਈਡ ਹੁੰਦੀ ਹੈਗੀ, ਦੂਜੀ ਪੱਟੀ ਘੱਟ ਕੱਟੀ ਜਾਂਦੀ ਹੈ ਥੋੜ੍ਹੀ ਜਿਹੀ। ਤੇ ਇੱਥੇ ਹੁਣ ਮੈਂ ਗਲੇ ਦੀ ਕਾਟ ਪਾ ਰਹੀ ਹਾਂ 3 ਇੰਚ ਚੌੜਾਈ ਤੇ 2.5 ਇੰਚ ਮੈਂ ਡੂੰਘੀ ਕੱਟ ਰਹੀ ਹਾਂ ਇਹਨੂੰ, ਕਿਉਂਕਿ ਇਹ ਆਪਾਂ ਥੋੜ੍ਹਾ ਥੋੜ੍ਹਾ ਬਾਅਦ 'ਚ ਵੀ ਛਾਂਟ ਸਕਦੇ ਹਾਂ ਗਲੇ ਨੂੰ। ਜੇ ਫਿਰ ਆਪਾਂ ਇਕੱਠਾ ਪਹਿਲਾਂ ਹੀ ਚੌੜਾ ਜ਼ਿਆਦਾ ਕੱਟ ਲਈਏ, ਫਿਰ ਬਾਅਦ 'ਚ ਇਹਦਾ ਕੋਈ ਹੱਲ ਨਹੀਂ ਬਣਦਾ। ਜੇ ਆਪਾਂ ਘੱਟ ਕੱਟ ਲਾਂਗੇ ਤਾਂ ਬਾਅਦ 'ਚ ਆਪਾਂ ਇਹਨੂੰ ਫੇਰ ਵੀ ਥੋੜ੍ਹਾ ਥੋੜ੍ਹਾ ਕਟਿੰਗ ਕਰ ਸਕਦੇ ਹਾਂ। ਦੇਖੋ, ਇਹ ਜਿਹੜਾ ਮੈਂ ਕੱਪੜਾ ਇੱਧਰ ਛੱਡਤਾ 1.5 ਇੰਚ, ਇਹਦੀ ਆਪਾਂ ਨੇ ਨਾਲ ਕਟਿੰਗ ਤਾਂ ਨਹੀਂ ਕੀਤੀ ਹੈਗੀ, ਕਿਉਂਕਿ ਜਦੋਂ ਆਪਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਖੋਲ੍ਹਾਂਗੇ, ਜੇ ਆਪਾਂ ਨਾਲ ਕਟਿੰਗ ਕਰ ਦਿੰਦੇ ਇਹ ਪੱਟੀਆਂ ਦੀ, ਤਾਂ ਫਿਰ ਜਦੋਂ ਆਪਾਂ ਇਹਨੂੰ ਇੱਥੋਂ ਨਾ ਫੋਲਡ ਕਰਾਂਗੇ ਇਸ ਤਰ੍ਹਾਂ, ਇਹ ਪੱਟੀ ਘਟ ਜਾਂਦੀ ਹੈ, ਇੱਥੋਂ ਘਟ ਜਾਂਦੀ ਹੈ ਇਹ। ਇਸ ਕਰਕੇ ਆਪਾਂ ਇਹਨੂੰ ਫੋਲਡ ਕਰਨ ਤੋਂ ਬਾਅਦ 'ਚ ਇਹਦੀ ਕਟਿੰਗ ਕਰਾਂਗੇ। ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਤੀਰੇ ਦੀ ਕਟਿੰਗ। ਇਹਦੇ ਲਈ ਮੈਂ ਇਹ ਦੇਖੋ ਡਬਲ ਫੋਲਡ ਕੱਪੜਾ ਲਿਆ, 18 ਇੰਚ ਆਪਾਂ ਇਹਦੀ ਚੌੜਾਈ ਰੱਖੀ ਹੈ ਕੱਪੜੇ ਦੀ। ਉਸ ਤੋਂ ਬਾਅਦ ਇਹਨੂੰ ਇੱਕ ਵਾਰੀ ਫੇਰ ਫੋਲਡ ਕਰ ਲਾਂਗੇ। ਇਹ ਹੁਣ ਆਪਣੇ ਕੱਪੜੇ ਦੀਆਂ 4 ਤਹਿਾਂ ਹੋ ਗਈਆਂ। ਇਧਰੋਂ ਆਪਣੀ ਖੁੱਲੀ ਸਾਈਡ ਹੈ, ਇੱਥੋਂ ਆਪਾਂ 5 ਇੰਚ ਮਿਣਾਂਗੇ ਉੱਪਰ ਨੂੰ। ਇਧਰੋਂ ਵੀ ਆਪਾਂ 5 ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੇ ਆਪਾਂ ਇਹਦੇ ਗਲੇ ਦਾ ਨਿਸ਼ਾਨ ਲਾਵਾਂਗੇ 2.75 ਇੰਚ ਤੇ, 3 ਇੰਚ ਤੇ ਜਾਂ 2.75 ਤੇ। ਇੱਧਰ ਨੂੰ ਆਪਾਂ 1.25 ਇੰਚ ਡਾਊਨ ਕਰਾਂਗੇ ਇਹਨੂੰ। ਇੱਥੋਂ ਆਪਾਂ 1.25 ਇੰਚ ਘਟਾ ਦਾਂਗੇ 5 ਇੰਚ ਚੋਂ ਤੇ ਇਹਨੂੰ ਇਸ ਤਰ੍ਹਾਂ ਟੇਢਾ ਮਿਲਾ ਦਾਂਗੇ ਇਹਦੇ ਨਾਲ, ਗਲੇ ਵਾਲੇ ਨਿਸ਼ਾਨ ਨਾਲ। ਤੇ ਇੱਥੋਂ 2 ਇੰਚ ਤੇ ਆਪਾਂ ਗਲੇ ਦੀ ਕਾਟ ਪਾਉਣੀ ਹੈਗੀ। 1.5 ਤੇ 2 ਤੇ 1.75 ਤੇ ਆਪਾਂ ਉਹਦੇ ਹਿਸਾਬ ਨਾਲ, ਜਿੰਨਾ ਆਪਾਂ ਨੇ ਕਾਲਰ ਜੜਨਾ ਉਹਦੇ ਹਿਸਾਬ ਨਾਲ ਆਪਾਂ ਕਟਿੰਗ ਕਰ ਸਕਦੇ ਹਾਂ। ਤੇ ਦੇਖੋ ਇਹ ਆਪਾਂ ਨੇ ਗਲੇ ਦਾ ਨਿਸ਼ਾਨ ਇਸ ਤਰ੍ਹਾਂ ਲਾ ਲੈਣਾ ਤੇ ਉਸ ਤੋਂ ਬਾਅਦ ਕਰਾਂਗੇ ਇਹਦੀ ਕਟਾਈ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਇਹਦੀ ਪਜਾਮੇ ਦੀ ਕਟਾਈ ਤੇ ਇਹਦੀਆਂ ਬਾਹਾਂ ਦੀ ਕਟਾਈ ਕਰਨੀ ਦੱਸਾਂਗੇ। ਸੋ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ, ਇੱਕ ਵੀਡੀਓ 'ਚ ਸਾਰਾ ਕੁਝ ਨਹੀਂ ਦੱਸਿਆ ਜਾਂਦਾ, ਇਸ ਕਰਕੇ ਆਪਾਂ ਇਹਦੇ ਅਲੱਗ-ਅਲੱਗ ਪਾਰਟ ਪਾਵਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਤੇ ਜੇ ਕੁਝ ਸਮਝ ਨਾ ਆਇਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਦੇਖੋ ਇਹ ਆਪਣੇ ਤੀਰੇ ਦੀ ਕਟਿੰਗ ਹੋ ਚੁੱਕੀ ਆ। ਉਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਇੱਕ ਵਾਰੀ ਫੋਲਡ ਕਰਕੇ ਇਹਦੇ ਵੀ ਸੈਂਟਰ 'ਚ ਆਪਾਂ ਇੱਕ ਕੱਟ ਲਾ ਲੈਣਾ।